ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਵਿਗੜ ਚੁੱਕੇ ਹਨ ਕਿ ਅੱਜ ਕੱਲ੍ਹ ਦੇ ਪੰਜਾਬੀ ਮੁੰਡਿਆਂ ਦੀ ਜੋ ਕਿ ਨਸ਼ਿਆਂ ਵੱਲ ਰੁਝਾਨ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਕਿ ਦੋਸਤੋ, ਤੁਹਾਡੇ ਅੱਗੇ ਇੱਕ ਇਹੋ ਜਿਹੀ ਖਬਰ ਲੈ ਕੇ ਸਾਹਮਣੇ ਆਇਆ ਕਿ ਇੱਕ ਪੰਜਾਬੀ ਸਿੱਖ ਮੁੰਡੇ ਵੱਲੋਂ ਜੋ ਕਿ ਸ਼ਰਾਬ ਪੀ ਕੇ ਬੁਲਟ ਚਲਾਇਆ ਜਾਂਦਾ ਹੈ ਔਰ ਬੁਲਟ ਨੂੰ ਜੋ ਕਿ ਜਾ ਕੇ ਫੁੱਟਪਾਥ ਤੇ ਚੜ੍ਹਾ ਦਿੱਤਾ ਜਾਂਦਾ ਹੈ। ਕਿ ਦੋਸਤੋ, ਮੁੰਡੇ ਕੋਲੋਂ ਜੋ ਕਿ ਦੇਸੀ ਦਾਰੂ ਵੀ ਫੜੀ ਜਾਂਦੀ ਹੈ, ਜੋ ਕਿ ਦੋਸਤੋ ਉੱਥੇ ਉਹਦੇ ਕੋਲੇ ਕੁਝ ਮੁੰਡੇ ਖੜੇ ਹੁੰਦੇ ਹਨ, ਉਸ ਵੱਲੋਂ ਜੋ ਕਿ ਉਸ ਨੂੰ ਚੱਕਿਆ ਜਾਂਦਾ, ਉਸ ਮੁੰਡੇ ਵੱਲੋਂ ਪੁੱਛਿਆ ਜਾਂਦਾ ਹੈ ਕਿ ਤੂੰ ਇਹ ਦੇਸੀ ਦਾਰੂ ਤੇਰੀ ਹੈ, ਔਰ ਉਹ ਨਿਹੰਗ ਸਿੱਖ ਮੁੰਡੇ ਵੱਲੋਂ ਜੋ ਕਿ ਹਾਂ ਕੀਤੀ ਜਾਂਦੀ ਹੈ। ਕਿ ਦੋਸਤੋ, ਉਹਨਾਂ ਮੁੰਡਿਆਂ ਵੱਲੋਂ ਉਸ ਨੂੰ ਕੀ ਕਿਹਾ ਜਾਂਦਾ ਹੈ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਇਹ ਆਹ ਸਿੱਖੀ ਦਾ ਬਾਣਾ ਪਾ ਕੇ, ਆਹ ਦਾਰੂ ਦੇਖੋ, ਮਜਾਰੀ ਵਾਲੀ ਦਾਰੂ ਪੀ ਕੇ, ਆਹ ਦੇਖੋ, ਆਹ ਬਾਣਾ ਪਾ ਕੇ ਕਦੀ ਸਵੇਰੇ ਉੱਠ ਕੇ ਮੰਗਦੇ ਆ, ਅਸੀਂ ਕਾਰ ਸੇਵਾ ਵਾਲੇ, ਸਾਨੂੰ ਦਾਣੇ ਦਿਓ, ਕਦੀ ਉਹ ਬੁਲਟ ਮਾਰਿਆ ਦਾਰੂ ਪੀ ਕੇ। ਆਹ ਲੱਛਣ ਕਰਦੇ ਦੇਖੋ, ਆਹ ਕਿੰਨੇ ਬੰਦੇ ਗਵਾਹ ਖੜੇ ਦੇਖੋ ਜੀ। ਇਹ ਬੰਦੇ ਜਿਹੜੇ ਸਿੱਖੀ ਨੂੰ ਬਦਨਾਮ ਕਰਦੇ, ਇੱਦਾਂ ਦੇ ਬੰਦੇ ਬਦਨਾਮ ਕਰਦੇ ਸਿੱਖੀ ਨੂੰ। ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ। ਜਿਆਦਾ ਇਹ ਬਾਣਾ ਬਾਣਾ ਨਾ ਪਾਣ ਜਾਂ ਇੱਦਾਂ ਦੇ ਕੰਮ ਨਾ ਕਰਨ।
ਬਾਦਸ਼ਾਹ।
ਦੱਸੋ, ਦਾਰੂ ਕਿਹਦੀ ਕਿਹਦੀ ਦਾਰੂ ਹੈ ਇਹ? ਤੇਰੀ ਹੈ ਨਾ? ਪੀਤੀ ਹੈ ਨਾ? ਮੰਨਦਾ ਹੈ ਨਾ? ਆਹ ਦੇਖ ਲਓ ਜੀ, ਆਹ ਦਾਰੂ ਪੀ ਕੇ ਆਹ ਕੰਮ ਕਰਦੇ। ਇਹ ਗੱਡੀ 'ਚ ਵੱਜਣ ਲੱਗਾ, ਉਹ ਚਾਰ ਬੰਦੇ ਹੋਰ ਮਾਰਨੇ ਸੀ, ਉਹ ਬੁਲਟ ਸੀ।
ਗਲਤੀ ਮਾਫ ਕਰੋ ਮਹਾਰਾਜ।
ਗਲਤੀ ਮਾਫ ਦਾ ਨਹੀਂ। ਆਹ ਦੇਖੋ, ਬਾਣੇ ਦੀ ਕਿਉਂ ਬਦਨਾਮੀ ਕਰਦੇ? ਕਿਆ ਮਤਲਬ ਬਦਨਾਮੀ ਕਰਦੇ ਬਾਣਾ ਪੀ ਕੇ?
ਭਾਈ ਯਾਰ, ਟਰੱਕ ਥੱਲੇ ਆਇਆ ਇਹਨਾਂ ਨੇ, ਟਰੱਕ ਨੂੰ ਪੰਗਾ ਪਾਉਣ ਦੇ, ਟਰੱਕ ਵਾਲੇ ਨੂੰ ਪੰਗਾ ਪਾਉਣ ਦੇ ਨੇ, ਥੱਲੇ ਆ ਜਾਂਦਾ।
ਤੇਰੇ ਤੇਰੀ ਹੈ ਨਾ ਦਾਰੂ?
ਟਰੱਕ ਵਾਲਾ ਮਾਰ ਗਿਆ।
ਨਹੀਂ, ਇਹ ਦਸਤਾਰ ਬੰਨੀ ਦਾ ਪਤਾ ਕਿੰਨਾ ਮੁੱਲ ਹੈ?
ਕਿੱਥੋਂ ਲੈ ਕੇ ਆਇਆ?
ਇਹ ਦਸਤਾਰ ਬੰਨੀ ਦਾ ਪਤਾ ਕਿੰਨਾ ਮੁੱਲ ਹੈ? ਕਿੰਨੀਆਂ ਕੁਰਬਾਨੀਆਂ ਦੇ ਪਿੱਛੇ ਗਏ ਪਤਾ ਹੈ?
ਕਿੱਥੋਂ ਕਿੱਥੋਂ ਲੈ ਕੇ ਆਇਆ?
ਪਤਾ?
ਜੇਲ੍ਹ ਚ ਪੈ ਗਿਆ। ਕਿੱਥੋਂ ਲੈ ਕੇ ਆਇਆ?
ਤੇ ਮੈਂ ਢੇਰ ਛੱਡਿਆ ਲੋਦੇ ਨੂੰ ਛੱਡਿਆ ਉੱਡੇ ਦੇ।
ਅੱਗੋਂ ਤਾਂ ਕੰਮ ਨਾ ਕਰ ਲਈ, ਤੈਨੂੰ ਪਿਆਰ ਨਾਲ ਦੱਸਤਾ, ਠੀਕ ਹੈ ਨਾ? ਇਹ ਕੰਮ ਨਾ ਕਰ ਲਈ ਤੇ ਦੋ ਤਾਂ ਦੇਖ ਵੀ ਨਾ ਜੀ, ਠੀਕ ਹੈ ਨਾ?
ਠੀਕ ਹੈ ਭਰਾ, ਮਰ ਗਿਆ।
ਪਰ ਬੁਲਟ ਚਕਾ ਕੇ ਰਸਤਾ ਦੋ ਭੈਣ ਦਾ ਸਾਈਡ ਨੂੰ ਕਰਾ ਲਓ ਕਿਉਂ ਨਾ।
ਆ ਦਾਰੂ ਪੀ ਕੇ ਹਾਲ ਦੇਖੋ ਇਹਨਾਂ ਦੇ।
ਛੋਟੀ ਜਿਹੀ ਉਮਰ ਹੈ, ਕੀ ਮਿਲਦਾ ਭੈਣ ਦਾ ਕੰਮ ਕਰਕੇ?
ਯਾਰ ਵੀਰੇ, ਕਰ ਲੋ, ਸਿੱਖੀ ਦਾ ਬਾਣਾ ਨਾ ਪਾਓ ਯਾਰ।
ਛੱਡਿਓ ਬਈ ਘਰ ਮੈਨੂੰ।
ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।